ਵੀਰ ਤੈਨੂੰ ਯਾਰਾ ਕਿਹੜੀ ਹੀਰੋਇਨ ਨਾਲ ਜ਼ਿਆਦਾ ਐਕਚੁਅਲੀ ਆਪਣੇ ਆਪਣੇ ਦੇਸੀ ਬੰਦਿਆਂ ਦੇ ਇਹੋ ਜਿਹੇ ਸਵਾਲ ਹੁੰਦੇ ਆ ਥੋੜਾ ਬਹੁਤ ਮੈਨੂੰ ਅੱਛਾ ਫਿਰ ਮੁੰਡਾ ਜਾਂਦਾ ਕਿਹੜੀ ਹੀਰੋਇਨ ਨਾਲ ਮੈਂ ਕਹਾਂ ਮੈਂ ਤੁਹਾਨੂੰ ਔੜੇ ਦੱਸਦਾ ਫਿਰ ਤੁਸੀਂ ਮਿਲੋ ਤੁਸੀਂ ਦਾ ਇਹ ਸਵਾਲ ਜਿਵੇਂ ਮੇਰੇ ਤਾਇਆ ਜੀ ਮੈਨੂੰ ਇਹੋ ਜਿਹੇ ਸਵਾਲ ਪੁੱਛਦੇ ਵੀਰ ਤੈਨੂੰ ਯਾਰਾ ਕਿਹੜੀ ਹੀਰੋਇਨ ਨਾਲ ਜ਼ਿਆਦਾ ਤਾਂ ਐਕਚੁਅਲੀ ਆਪਣੇ ਆਪਣੇ ਦੇਸੀ ਬੰਦਿਆਂ ਦੇ ਇਹੋ ਜਿਹੇ ਸਵਾਲ ਹੁੰਦੇ ਆ ਥੋੜਾ ਬਹੁਤ ਮੈਨੂੰ ਮੇਰੇ ਪਾਪਾ ਪੁੱਛ ਰਹੇ ਸੀ ਅੱਛਾ ਫਿਰ ਮੁੰਡਾ ਜਾਣਦਾ ਕਿਹੜੀ ਰੋਮ ਨਾਲ ਮੈਂ ਕਿਹਾ ਮੈਂ ਤੁਹਾਨੂੰ ਹੋਰੇ ਦੱਸਦਾ ਫਿਰ ਤੁਸੀਂ ਫਿਲਮ ਕਿਉਂ ਦੇਖੋਗੇ ਤੁਸੀਂ ਬਹੁਤ ਸਾਰੇ ਕੁਐਸਚਨ ਨੇ ਤੇ ਇਹ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗਣਗੇ ਪਰ ਮੈਨੂੰ ਦੋਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਬਹੁਤ ਬਗਿਆਨ ਲਾਈਕ ਸੇਵ ਅਨਸਰ ਲਾਈਕ ਸੇਵ ਅਨਸਰ ਪਰ ਨਹੀਂ ਸੱਚੀ ਮੱਚੀ ਲੱਗਿਆ ਜੇ ਮੈਂ ਬਹੁਤ ਸਟ੍ਰੇਟ ਫਾਰਵਰਡ ਹਾਂ ਜੇ ਮੈਨੂੰ ਕੁਝ ਲੱਗਿਆ ਹੁੰਦਾ ਨਾਲ ਠੀਕ ਤਾਂ ਮੈਂ ਕਹਿ ਦਿੰਦਾ ਸੀ ਪਰ ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਂ ਇਹ ਦੋਨਾਂ ਨੇ ਜਦੋਂ ਵੀ ਫਿਲਮ ਦੇਖੀ ਕਿਉਂਕਿ ਮਾਹੀਦੀ ਵੀ ਕਹਿ ਸਕਦੇ ਕਿ ਪਹਿਲੀ ਫਿਲਮ ਹੈ ਔਰ ਪ੍ਰਾਂਜਲ ਤਾਂ ਪਹਿਲੀ ਵਾਰੀ ਐਕਟ ਕਰ ਰਹੀ ਹੈ ਤੇ ਕਿਤਨਾ ਕਿਤੇ ਇਹ ਸਾਰੀਆਂ ਕਾਲਸ ਮੇਰੀ ਮਨਵੀਰ ਭਾਈ ਮਨੀਸ਼ਪਾ ਜੀ ਅਸੀਂ ਸਾਰੇ ਇੱਕ ਦੂਜੇ ਤੇ ਐ ਕੌਨਫੀਡੈਂਸ ਕਰਕੇ ਸਟਿੱਕ ਕਰ ਦਿੰਦੇ ਸੀ ਵੀ ਅੱਛਾ ਠੀਕ ਹੈ ਕਰ ਲੋ ਪਰ ਅਸੀਂ ਤਿੰਨੇ ਜਣੇ ਥੋੜੇ ਜਿ ਹੌਨਸ਼ੀਅਸ ਸੀਗੇ ਕਿ ਯਾਰ ਆਫਟਰ ਆਲ ਤਾਂ ਫਿਲਮ ਕੋਈ ਖੇਡ ਨਹੀਂ ਗਈ ਹਨਾ ਐਂਡ ਆਫ ਦਿ ਡੇ ਤਾਂ ਤੁਹਾਨੂੰ ਐਕਟ ਕਰਨਾ ਪੈਣਾ ਉਹ ਕੈਰੈਕਟਰ ਚ ਜੈਲ ਹੋਣਾ ਪੈਣਾ ਉਹ ਕੈਰੈਕਟਰ ਤੁਹਾਨੂੰ ਸੱਚਾ ਲੱਗੂਗਾ ਤੁਸੀਂ ਤਾਂ ਹੀ ਫਿਲਮ ਨਾਲ ਇਨਸਾਫ ਕਰਦੇ ਸਾਨੂੰ ਸੀਗਾ ਯਾਰ ਆਪਾ ਤਰੀਫਾਂ ਦਾ ਬਹੁਤ ਕਰ ਰਿਹਾ ਫਿਲਮ ਦੇਖ ਕੇ ਜਦੋਂ ਫਿਲਮ ਦਾ ਪ੍ਰੀਵਿਊ ਸ਼ੁਰੂ ਹੋਣਾ ਸੀ ਤੇ ਮੈਂ ਮੇਰੀ ਧੜਕਣ ਸੱਚੀ ਵੱਗ ਗਈ ਵੀ ਕੀ ਬਣੂਗਾ ਬਟ ਮੈਂ ਮੋਰ ਦਨ ਸੈਟੀਸਫਾਈਡ ਹੈ ਨਾ ਦੋਨਾਂ ਦੀ ਪਰਫਾਰਮੈਂਸ ਲਈ ਤੁਸੀਂ ਕਰੀ ਤਾੜੀਆਂ ਮਾਰੋ ਇੱਕ ਵਾਰ ਵੀ ਤੁਹਾਨੂੰ ਲੱਗੂਗਾ ਕਿ ਇਹਨਾਂ ਦੀ ਪਹਿਲੀ ਫਿਲਮ ਆ ਜਾਂ ਔਰ ਇਹਦਾ ਸਾਰਾ ਕ੍ਰੈਡਿਟ ਆਈ ਥਿੰਕ ਕਿ ਮੈਂ ਸਮਝਦਾ ਕਿ ਐਕਟਰ ਸਾਰੇ ਵਧੀਆ ਹੁੰਦੇ ਆ ਡਾਇਰੈਕਟਰ ਦੇ ਹੱਥ ਚ ਹੁੰਦਾ ਕਿ ਉਹ ਕਿੰਨਾ ਵਧੀਆ ਐਕਟ ਕਢਵਾ ਸਕਦਾ ਕਈ ਵਾਰੀ ਅਸੀਂ ਵਧੀਆ ਟੇਕ ਦਿੰਨੇ ਆ ਉਹ ਟੇਕ ਸਾਡਾ ਲੱਗਦਾ ਨਹੀਂ ਸੋ ਡੋਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਔਰ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕੰਮ ਕਢਵਾਇਆ ਔਰ ਖਾਸ ਕਰਕੇ ਇਹਨਾਂ ਦੋਨੋਂ ਤੋਂ ਸੋ ਇਹ ਤਾੜੀਆਂ ਮਨਵੀਰ ਪਾਈ ਦੀਆਂ ਕਿ ਇਹ ਵੀ ਲਾ ਆਪਸ ਬੋਲ ਤਾਂ ਫਿਰ ਮੈਂ ਕਿਹਾ ਮੈਂ ਦੇ ਰਿਹਾ ਹਾਂ। ਜਦੋਂ ਰੋਮੈਟਿਕ ਸੀਨ ਹੁੰਦਾ ਹੈ ਕਿ ਜਰਨਾਮ ਦੀ ਵੀ ਦੇਖਣੀ ਹੈ ਮੈਂ ਬੜੀ ਆਪਰੇ ਆਰਟੀਕਲ ਮੈਂ ਟਕਿਆ ਖਾ ਬੋਲ ਦੀ ਗਿਆ। ਜਦ ਇਹ ਨਵੀਂ ਹੈ ਟੂ ਸੀ ਬਿਲਕੁਲ ক্লোਜ਼ ਸੀਟਾਇਟ ਦੇ ਲਈ ਸੀ। ਆਹ ਮੋੜਾਂ ਛੱਟ ਕੇ ਬੱਚੇ ਇੱਕ ਹੋ ਗਿਆ। ਇਹ ਕਿੰਨਾ ਆਫਾਇਰ ਮੈਨੂੰ ਬੜਾ ਕਿਆਨ ਨਾ। ਨਹੀਂ ਐਸਾ ਤੋਂ ਮਤਲਬ ਹੋਆ ਵੀ ਡਾਇਰੈਕਟਰ ਨੇ ਕਿ 25 ਰੀਟੇਕ ਹੋਇਆ ਉਸੇ ਸੀ। ਇਹ ਵੀ ਜੈਨੇਟਿਕ ਫੈਕਸਿਟੀ ਟੇਕ ਹੋਏ ਹੋਣਗੇ ਸਿੰਧੂਏ ਤੁਸੀਂ ਭਾਜੀ ਸਵਾਲ ਬੜੇ ਚੁਣ ਕੇ ਬਸਦੇ ਸਹੀ ਗੱਲ ਹੈ ਤੁਹਾਡੇ ਸਵਾਲ ਲਈ ਵੀ ਤਾਲੀਆਂ ਬਣਦੀਆਂ